ਬੜੇ ਮੁਅੱਜ਼ਜ਼ ਲੋਕ ਇੱਥੇ ਸਾਰੇ ਹਾਜ਼ਰ ਨੇ। ਮੈਂ ਤਾਂ ਆਸ਼ੀਰਵਾਦ ਲੈਣ ਆਇਆ, ਦੇ ਨਹੀਂ ਸਕਦਾ। ਮੈਂ ਮੈਂ ਖੁਦ ਵਿਦਿਆਰਥੀ ਹਾਂ। ਬਹੁਤ ਮੁਅੱਜ਼ਜ਼ ਸ਼ਖਸੀਅਤਾਂ, ਸਵੀ ਜੀ, ਜਿਨ੍ਹਾਂ ਨੂੰ ਅਸੀਂ ਲਗਭਗ ਤਿੰਨ ਦਹਾਕਿਆਂ ਤੋਂ ਵੱਧ ਤੋਂ ਮਿਲਦੇ ਆ ਰਹੇ ਹਾਂ, ਔਰ ਅਸ਼ਵਨੀ ਜੀ ਸਾਡੇ ਬਹੁਤ ਬੜੀ ਡੈਡੀਕੇਟਡ ਪਰਸਨੈਲਿਟੀ ਨੇ ਪੰਜਾਬੀ ਸਿਨੇਮਾ, ਨਾਟਕ, ਕਲਾ ਨੂੰ। ਯੋਗਰਾਜ ਜੀ, ਬਹੁਤ ਨਾਮ ਸੁਣਦੇ ਆ। ਰਾਜਵਿੰਦਰ ਜੀ ਬੈਠੇ ਆ, ਇਹਨਾਂ ਦੀ ਤਾਂ ਮੈਂ ਕਲਾ ਦੇਖੀ ਹੈ। ਤੁਹਾਡੀ ਵੀ ਜਿਹੜੀ ਸੁਖਿੰਦਰ ਅਮਰ ਜੀ ਵਾਲਾ ਪਲੇ ਮੈਨੂੰ ਦੇਖਣ ਦਾ ਮੌਕਾ ਮਿਲਿਆ, ਬਾਕੀ ਫੇਸਬੁੱਕ ਦੇ ਜ਼ਰੀਏ ਵੀ ਮੈਂ ਫੋਲੋ ਕਰਦਾ। ਔਰ ਸਾਡੇ 'ਚ ਬਹੁਤ ਵੱਡੀ ਸ਼ਖਸੀਅਤ, ਜਿਨ੍ਹਾਂ ਤੋਂ ਬਹੁਤ ਮੇਰੇ ਵਰਗੇ ਅਨੇਕਾਂ ਲੋਕਾਂ ਨੇ ਸਦਾ ਹੀ ਪ੍ਰਭਾਵ ਕਬੂਲਿਆ, ਹਰਜੀਤ ਸਿੰਘ ਜੀ, ਤੁਹਾਡੇ ਸਾਰਿਆਂ ਦੇ ਮੈਂ ਚਰਨਾਂ 'ਚ ਵੰਦਨਾ ਕਰਦਾ ਔਰ ਬੜੀ ਖੁਸ਼ੀ ਮਹਿਸੂਸ ਕਰਦਾ ਕਿ ਅੱਜ ਮੈਂ ਉਸ ਵਿਹੜੇ 'ਚ ਆਇਆ ਜਿਹਦਾ ਜ਼ਰਾ ਜ਼ਰਾ ਪੂਰੀ ਦੁਨੀਆ ਦੇ ਵਿੱਚ ਪੰਜਾਬੀ ਕਲਾ ਦੀ ਮਹਿਕ ਬਖੇਰ ਰਿਹਾ। ਜਦੋਂ ਇਸ ਤੁਸੀਂ ਇਸ ਵਿਹੜੇ 'ਚ ਵੜਦੇ ਹੋ, ਇਹਦੀ ਇੱਕ ਇੱਕ ਇੱਟ ਜਿਹੜੀ ਆ, ਸੋ ਉੱਥੇ ਕਿੱਡੇ ਕਿੱਡੇ ਫਨਕਾਰ ਲੋਕ ਉਹਨੂੰ ਛੂਹ ਕੇ ਗਏ ਆ, ਉਹਦੇ ਤੇ ਚੱਲ ਕੇ ਗਏ ਆ, ਇਸ ਮਾਈਕ ਤੇ, ਇਸ ਸਟੇਜ ਤੇ ਮੰਚਨ ਕਰਕੇ ਗਏ ਆ, ਗਾ ਕੇ ਗਏ ਆ, ਬੋਲ ਕੇ ਗਏ ਆ। ਸੋ ਇਹ ਹਰ ਚੀਜ਼ ਮੇਰੇ ਅੰਦਰ ਬਹੁਤ ਗਹਿਰੇ ਤਰੀਕੇ ਨਾਲ ਅਸਰ ਕਰ ਰਹੀ ਹੈ। ਤੇ ਬਾਕੀ ਜਿਵੇਂ ਸਵੀ ਜੀ ਨੇ ਕਿਹਾ, ਬਿਲਕੁਲ ਗੱਲ ਇਹੀ ਆ ਕਿ ਅਸੀਂ ਕੁਦਰਤ ਨੇ ਸਾਨੂੰ ਬਹੁਤ ਸਾਡੇ ਤੇ ਕਿਰਪਾ ਕੀਤੀ ਕਿ ਸਾਨੂੰ ਪੰਜਾਬ ਦੀ ਧਰਤੀ ਤੇ ਜਨਮ ਲੈਣ ਲਈ ਭੇਜਿਆ, ਵਰਨਾ ਮੇਰਾ ਜਨਮ ਮੇਰੀ ਇੱਛਾ ਨਹੀਂ ਹੈ, ਮੇਰੀ ਚੁਆਇਸ ਨਹੀਂ ਹੈ। ਮੈਂ ਕੋਈ ਅਰਜੀ ਦੇ ਕੇ ਜਾਂ ਸਿਫਾਰਿਸ਼ ਨਾਲ ਪੰਜਾਬ ਦੀ ਧਰਤੀ ਨਹੀਂ ਲਈ। ਪਰਮਾਤਮਾ ਨੇ ਬਖਸ਼ਿਆ ਕਿ ਜਾ ਤੂੰ ਪੰਜਾਬ 'ਚ ਜਾ, ਤੇਰੇ ਸੁਭਾਅ ਨੂੰ ਉਹ ਧਰਤੀ ਮੈਚ ਕਰਦੀ ਹੈ, ਸੂਟ ਕਰਦੀ ਆ। ਸੋ ਫਿਰ ਮੇਰਾ ਫਰਜ਼ ਬਣ ਜਾਂਦਾ ਕਿ ਮੈਂ ਇਸ ਧਰਤੀ ਦਾ ਰਖਵਾਲਾ ਬਣਾ, ਇਹਦੀ ਬੋਲੀ ਦਾ ਪ੍ਰਚਾਰਕ ਬਣਾ, ਇਹਦੀ ਕਲਾ ਨੂੰ ਫੈਲਾਵਾਂ। ਔਰ ਮੈਂ ਜਿਸ ਤਰ੍ਹਾਂ ਦਾ ਮੈਨੂੰ ਮੇਰੇ ਮਾਪੇ ਨੇ ਪਾਲਿਆ, ਮੈਨੂੰ ਮੇਰੇ ਸਿਰਫ ਮਾਪੇ ਹੀ ਨਹੀਂ ਤੁਹਾਡੀ ਸ਼ਖਸੀਅਤ ਸਿਰਜਦੇ, ਤੁਹਾਡੇ ਤੋਂ ਵੱਡੇ ਜਿੰਨੇ ਵੀ ਆ, ਮੇਰੇ ਤੋਂ ਵੱਡੇ, ਮੇਰੀ ਦਾਦੀ, ਦਾਦਾ, ਨਾਨਾ, ਨਾਨੀ, ਈਵਨ then ਮੇਰੇ ਕਲਾਸਮੇਟਸ, ਮੇਰੇ ਅਧਿਆਪਕ, ਮੇਰੀਆਂ ਭੂਆ, ਚਾਚੀਆਂ, ਤਾਈਆਂ, ਮਾਸੀਆਂ, ਮਾਮੇ, ਹਰ ਬੰਦੇ ਦਾ, ਮੇਰੀ ਵੱਡੀ ਭੈਣ ਵੀ, ਛੋਟੇ ਭਰਾ ਤੇ ਮੇਰਾ ਅਸਰ ਹੋ ਸਕਦਾ ਪਰ ਲੇਕਿਨ ਮੇਰੇ ਤੇ ਅਸਰ ਮੇਰੀ ਵੱਡੀ ਭੈਣ ਦਾ ਵੀ ਆ। ਸੋ ਉਹਨਾਂ ਸਾਰਿਆਂ ਨੇ, ਔਰ ਜਿਹੜੇ ਉਹ ਹੀਰੋਜ਼ ਜਿਨ੍ਹਾਂ ਨੂੰ ਮੈਂ, ਚਾਹੇ ਸਵੀ ਜੀ ਨੇ, ਅਸ਼ਵਨੀ ਜੀ, ਸਾਰਿਆਂ ਨੂੰ ਮੈਂ ਉਹ ਘੱਟ ਮਿਲਦਾ, ਪਰ ਇਹਨਾਂ ਦੀ ਕਲਾ ਦੇ ਰਾਹੀਂ ਮੈਂ ਇਹਨਾਂ ਨੂੰ ਮਿਲਦਾ ਰਹਿੰਦਾ। ਇਹ ਵੀ ਸਾਡੇ ਹੀਰੋਜ਼ ਨੇ, ਨਾਇਕ ਨੇ ਇਸ ਸੱਭਿਅਤਾ ਦੇ, ਇਸ ਸੱਭਿਆਚਾਰ ਦੇ। ਸੋ ਸਾਡਾ ਅਸੀਂ ਡਿਸਕਸ ਕਰਦੇ ਕਿ ਅਸੀਂ ਤਾਂ ਪੁਲ ਆ, ਅਸੀਂ ਪੁਲ ਆਂ, ਹਰਜੀਤ ਭਾਜੀ ਕੋਲੋਂ ਚੰਗੀਆਂ ਚੀਜ਼ਾਂ ਲੈ ਕੇ ਨਵੀਂ ਪੀੜ੍ਹੀ ਨੂੰ ਦੇ ਦਈਏ। ਅਸੀਂ ਬ੍ਰਿਜ ਜਨਰੇਸ਼ਨ ਆ। ਸੋ ਅਸੀਂ ਵੀ ਇਹੀ ਗੱਲ ਕਰਦੇ ਸੀ ਕਿ ਅਸ਼ਵਨੀ ਸਰ ਨਾਲ ਤਾਂ ਕਾਫੀ ਡਿਟੇਲ 'ਚ ਡਿਸਕਸ਼ਨ, ਦਿੱਲੀ ਵੀ ਅਸੀਂ ਮਿਲੇ ਸੀ, ਮੈਂ ਤੇ ਸਪੀਕਰ ਸਾਹਿਬ ਤੇ ਅਸ਼ਵਨੀ ਸਰ, ਕਿ ਅਸੀਂ ਸਾਡਾ ਫਰਜ਼ ਇਹੀ ਆ ਕਿ ਅਸੀਂ ਆਪਣੇ ਵਰਗੇ ਹੋਰ ਬੱਚੇ ਇਸ ਪੰਜਾਬ ਦੀ ਧਰਤੀ ਤੇ ਪੈਦਾ ਕਰ ਦਈਏ। ਸਿਰਫ ਆਪਣੇ ਬੱਚੇ ਨੂੰ ਬਾਇਓਲੋਜੀਕਲੀ ਸਾਡਾ ਬੱਚਾ ਸਾਡਾ ਹੋਵੇ, ਇਹਦੇ ਨਾਲ ਸਾਡੀ ਜ਼ਿੰਮੇਵਾਰੀ ਮੁਕਤ ਨਹੀਂ ਹੋ ਜਾਂਦੀ, ਮੁੱਕ ਨਹੀਂ ਜਾਂਦੀ। ਉਹਨੂੰ ਕਲਚਰਲੀ, ਸੋਸ਼ਲੀ, ਰਿਲੀਜੀਅਸਲੀ, ਸੋਸ਼ਲੀ ਜਦ ਤੱਕ ਅਸੀਂ ਆਪਣੇ ਵਰਗਾ ਨਹੀਂ ਬਣਾਉਂਦੇ, ਤਦ ਤੱਕ ਸਾਡੀ ਜ਼ਿੰਮੇਵਾਰੀ ਮੁਕਤ ਨਹੀਂ ਹੁੰਦੀ। ਸਾਨੂੰ ਪੰਜਾਬੀ ਬੱਚੇ ਚਾਹੀਦੇ, ਬਾਲੀ ਦਾ ਬੱਚਾ ਨਹੀਂ ਚਾਹੀਦਾ, ਸਾਨੂੰ ਪੰਜਾਬ ਦਾ ਬੱਚਾ ਚਾਹੀਦਾ, ਜਿਹੜਾ ਜਿਹਦੇ ਚੋਂ ਪੰਜਾਬੀਅਤ ਡੁੱਲ ਡੁੱਲ ਪਵੇ, ਜਿਹੜਾ ਕਲਾ ਨੂੰ, ਸਾਹਿਤ ਨੂੰ, ਸੰਗੀਤ ਨੂੰ, ਰੁਜ਼ਗਾਰ ਨੂੰ ਕਰੇ ਪਿਆਰ, ਲੇਕਿਨ ਨਾਲ ਦੀ ਨਾਲ ਜਿਹਦੀ ਸ਼ਖਸੀਅਤ ਚੋਂ ਇਸ ਧਰਤੀ ਦੀ ਮਹਿਕ ਆਵੇ, ਜਿਹੜਾ ਉਹਨਾਂ ਬਜ਼ੁਰਗਾਂ ਨੇ ਜਿਹੜਾ ਹਜ਼ਾਰਾਂ ਸਾਲਾਂ ਤੋਂ ਜਿਹੜੀ ਪੰਜਾਬੀ ਦਾ ਰਥ ਚੱਲਿਆ ਆ ਰਿਹਾ, ਅੱਜ ਸਾਡੇ ਕੋਲ ਪਹੁੰਚਿਆ, ਅਸੀਂ ਉਸ ਤਰ੍ਹਾਂ ਦੇ ਬੱਚੇ ਅੱਗੇ ਇਸ ਮਿੱਟੀ ਨੂੰ ਦੇ ਕੇ ਤਦ ਸਾਡਾ ਜਿਹੜਾ ਜੀਵਨ ਆ ਉਹ ਸਫਲ ਆ। ਸੋ ਮੈਂ ਬੜਾ ਖੁਸ਼ੀ ਮਹਿਸੂਸ ਕਰਦਾ ਕਿ ਮੈਂ ਤੁਹਾਡੇ ਸਾਰਿਆਂ 'ਚ ਹਾਜ਼ਰ ਹੋਇਆ ਤੇ ਨਿਰਸੰਦੇਹ ਸਰਕਾਰ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਮਾਨਯੋਗ ਮੰਤਰੀ ਜੀ ਤਰਨਪ੍ਰੀਤ ਸੋਹਨ ਜੀ ਔਰ ਬਾਕੀ ਸਮੁੱਚੀ ਜਿਹੜੀ ਆਮ ਆਦਮੀ ਪਾਰਟੀ ਆ, ਉਹਨਾਂ ਦਾ ਵੀ ਇਹੀ ਆ ਕਿ ਸਮਾਜ ਦੇ ਵਿੱਚ ਪੋਜ਼ਿਟਿਵਿਟੀ ਪੈਦਾ ਕਰਨੀ ਆ। ਔਰ ਕਲਾ ਤੋਂ ਵੱਡਾ ਕੋਈ ਤਰੀਕਾ ਨਹੀਂ ਹੈ ਪੋਜ਼ਿਟਿਵਿਟੀ, ਕਿਉਂਕਿ ਜੇ ਪੋਜ਼ਿਟਿਵ ਆ ਸੁਸਾਇਟੀ, ਪੀਸਫੁਲ ਆ, ਚੰਗੇ ਲੋਕ ਆ, ਤਾਂ ਹੀ ਇਨਵੈਸਟਮੈਂਟ ਆ। ਜਿਸ ਘਰ 'ਚ ਖੁਸ਼ੀ ਆ, ਜਿਸ ਘਰ 'ਚ ਹਾਸਾ ਆ, ਜਿਸ ਘਰ 'ਚ ਅਹ, ਜਿਹੜਾ ਘਰ 'ਚ ਘਰ ਜਿਹੜਾ ਆ ਆਪਸੀ ਪ੍ਰੇਮ ਪਿਆਰ ਨਾਲ ਮਹਿਕਦਾ ਆ, ਉਸ ਘਰ ਦੀ ਤਰੱਕੀ ਬਹੁਤ ਜਲਦੀ ਤੇ ਬਹੁਤ ਵੱਡੇ ਪੱਧਰ ਤੇ ਹੁੰਦੀ ਆ। ਸੋ ਆਓ ਪੰਜਾਬ ਦੇ ਵਿੱਚ ਇੱਕ ਪੋਜ਼ਿਟਿਵ ਜਿਹੜਾ ਮਾਹੌਲ ਆ ਉਹ ਸਿਰਜੀਏ ਔਰ ਇਹ ਅਦਾਰਾ ਪਹਿਲੇ ਬਹੁਤ ਸਿਰਜ ਰਿਹਾ, ਹੁਣ ਆਪਾਂ ਵੀ ਸਾਰੇ ਇਹਨਾਂ ਦੇ ਨਾਲ ਹੋਈਏ ਤਾਂ ਕਿ ਅਸੀਂ ਸਮੁੱਚੇ ਪੰਜਾਬ ਦੇ ਅੰਦਰ ਪੰਜਾਬੀਅਤ ਦੀ ਮਹਿਕ ਖਿਲਾਰੀਏ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।